ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ। ਅੱਜ ਅਸੀਂ ਕੋਟਲਾ ਨੋਧ ਸਿੰਘ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡੇ ਦੇ ਵਿੱਚ ਸਥਿਤ ਇੱਕ ਪਿੰਡ ਦੇ ਵਿੱਚ ਜਾ ਰਹੇ ਹਾਂ। ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਵਿਦੇਸ਼ੋਂ ਗਦਰੀ ਬਾਬੇ ਦੇਸ਼ ਪਰਤੇ, ਉਹਨਾਂ ਦੇ ਵਿੱਚੋਂ ਇੱਕ ਬਹੁਤ ਵੱਡੇ ਗਦਰੀ ਯੋਧੇ ਜਾਂ ਸੰਗਰਾਮਣ ਦਾ ਨਾਂ ਆਉਂਦਾ ਹੈ, ਜਿਹਦੇ 'ਚ Bibi Gulab Kaur ਦਾ ਹੈ। Bibi Gulab Kaur ਗਦਰੀ ਬਾਬਿਆਂ ਦੇ ਨਾਲ ਪੰਜਾਬ ਭਾਰਤ ਪਰਤਦੀ ਹੈ ਅਤੇ ਆਪਣੇ ਪਿੰਡ ਕਹਿ ਲਈਏ ਵੀ ਜਖੇਪਲ ਨਹੀਂ ਜਾਂਦੇ, ਵਾਪਸ ਹੁਸ਼ਿਆਰਪੁਰ ਦੇ ਇੱਕ ਪਿੰਡ ਕੋਟਲਾ ਨੋਧ ਸਿੰਘ ਆਉਂਦੇ ਆ। ਅੱਜ ਸਾਡਾ ਇਸ ਪਿੰਡ ਆਉਣ ਦਾ ਕਾਰਨ ਇਹ ਬਣਿਆ ਵੀ ਕਿਉਂਕਿ ਡਾਕਟਰ Raghbir Kaur, ਜਿਹੜੇ ਸਾਬਕਾ ਜਨਰਲ ਸੈਕਟਰੀ ਦੇਸ਼ ਭਗਤ ਯਾਦਗਾਰ ਹਾਲ ਦੇ ਰਹੇ ਆ, ਉਹਨਾਂ ਦੇ ਵੱਲੋਂ Bibi Gulab Kaur ਦੇ ਉੱਤੇ ਇੱਕ ਕਿਤਾਬ ਲਿਖੀ ਜਾ ਰਹੀ ਹੈ। ਉਹਦੀ ਰਿਸਰਚ ਨੂੰ ਲੈ ਕੇ, ਫੋਟੋਗ੍ਰਾਫਸ ਨੂੰ ਲੈ ਕੇ ਲਗਾਤਾਰ ਅਲੱਗ-ਅਲੱਗ ਜਗ੍ਹਾ 'ਤੇ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਅਤੇ ਇਹਨਾਂ ਕੋਲ ਜਾਣਾਂਗੇ ਅੱਜ Bibi Gulab Kaur ਦੇ ਬਾਰੇ ਕੀ ਕੁਝ ਡਾਕਟਰ Raghbir Kaur ਦੱਸਦੇ ਨੇ ਅਤੇ ਉਹਦੇ ਤੋਂ ਬਾਅਦ ਇੱਕ ਸੰਖੇਪ ਦੇ ਵਿੱਚ ਇਹਨਾਂ ਦਾ ਇੰਟਰਵਿਊ ਵੀ ਪੂਰਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਚਾਹੁੰਦੇ ਹਾਂ ਵੀ ਅੱਜ ਜੋ ਕੁਝ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰੀਏ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਗਦਰੀ Bibi Gulab Kaur ਦੇ ਬਾਰੇ ਕੁਝ ਗੱਲਾਂ ਜਿਹੜੀਆਂ ਡਾਕਟਰ Raghbir Kaur ਅਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਦੱਸੀਆਂ ਜਾਂਦੀਆਂ ਉਹ ਵੀ ਸੁਣੋ ਅਤੇ ਹੋਰ ਸਾਥੀਆਂ ਦੇ ਨਾਲ ਜ਼ਰੂਰ ਇਹਨਾਂ ਨੂੰ ਸ਼ੇਅਰ ਕਰਿਓ। ਧੰਨਵਾਦ।
ਡਾਕਟਰ Raghbir Kaur ਜੀ ਨੇ ਇਹਨਾਂ ਦਿਨਾਂ Bibi Gulab Kaur 'ਤੇ ਇੱਕ ਕਿਤਾਬ ਲਿਖੀ ਹੈ ਅਤੇ ਕੁਝ ਸਮੇਂ ਤੱਕ ਉਹ ਆ ਰਹੀ ਹੈ ਅਤੇ ਅੱਜ ਉਹ ਕੋਟਲਾ ਨੋਧ ਸਿੰਘ ਪਹੁੰਚੇ ਹੈ। ਡਾਕਟਰ ਸਾਹਿਬ, ਕੀ ਅੱਜ ਕੋਟਲਾ ਨੋਧ ਸਿੰਘ ਆਉਣ ਦਾ ਕਾਰਨ ਤੇ ਇੱਥੋਂ ਦੇ ਇਤਿਹਾਸ ਦੇ ਬਾਰੇ ਕੁਝ ਦੱਸਿਓ।
ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਜਿਹੜੀ ਕਿਤਾਬ ਮੈਂ ਲਿਖ ਰਹੀ ਹਾਂ, ਗਦਰੀ ਸੰਗਰਾਮਣ Bibi Gulab Kaur, ਇਹ ਕਿਤਾਬ ਅਸਲ ਦੇ ਵਿੱਚ Bibi Gulab Kaur ਦੀ ਕੋਟਲਾ ਨੋਧ ਸਿੰਘ ਕਰਮ ਭੂਮੀ ਆ।
ਹੂੰ
ਜਦੋਂ Bibi Gulab Kaur ਦਾ ਜਨਮ ਭਾਵੇਂ ਬਖਸ਼ੀਵਾਲ ਹੋਇਆ, ਵਿਆਹੀ ਉਹ ਜਖੇਪਲ ਗਈ, ਮਨੀਲਾ ਰੁਜ਼ਗਾਰ ਦੀ ਖਾਤਰ ਚਲੇ ਗਈ।
ਹੂੰ
ਜਦੋਂ ਮਨੀਲਾ ਤੋਂ ਗਦਰੀਆਂ ਦੇ ਨਾਲ ਦੇਸ਼ ਆਜ਼ਾਦ ਕਰਾਉਣ ਲਈ ਵਾਪਸ ਆਈ ਆ ਤਾਂ ਉਹ ਬੀਬੀ ਤੋਂ ਗਦਰੀ Bibi Gulab Kaur ਬਣ ਗਈ ਸੀ।
ਹੂੰ ਹੂੰ ਹੂੰ
ਜਦੋਂ ਇੱਥੇ ਕੋਟਲਾ ਨੋਧ ਸਿੰਘ ਆਈ ਆ ਤਾਂ ਉਹ ਗਦਰੀ ਬਾਬਿਆਂ ਦੇ ਪਿੰਡ ਆਈ ਆ। ਇੱਥੇ ਜਿਸ ਅਸੀਂ ਸਕੂਲ 'ਚ ਖੜ੍ਹੇ ਹਾਂ, ਗਦਰੀ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਦੇ ਨਾਂ 'ਤੇ ਸਕੂਲ ਆ। ਇਹਨਾਂ ਦੀ ਗਦਰ ਪਾਰਟੀ ਨੂੰ ਬਹੁਤ ਦੇਣ ਆ। ਇਸ ਵਾਰੀ ਦਾ ਮੇਲਾ ਜਿਹੜਾ Bibi Gulab Kaur ਨੂੰ ਦੇਸ਼ ਭਗਤ ਯਾਦਗਾਰ ਕਮੇਟੀ ਸਮਰਪਿਤ ਕਰ ਰਹੀ ਉਹਦੀ ਸੌਵੀਂ ਬਰਸੀ ਨੂੰ, ਤੇ ਨਾਲ ਹੀ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਦੇ ਨਾਂ 'ਤੇ ਮੰਚ ਬਣ ਰਿਹਾ। ਉੱਥੇ ਮਨੀਲਾ ਦੀ ਗਦਰ ਪਾਰਟੀ ਦਾ ਮਨੀਲਾ ਹਾਫਿਜ਼ ਅਬਦੁੱਲਾ ਦੇ ਨਾਂ 'ਤੇ ਨਗਰ ਵਸ ਰਿਹਾ ਅਤੇ ਵਿੱਚ ਰਹਿਮਤ ਅਲੀ ਵਜ਼ੀਦਕੇ ਦੇ ਨਾਂ 'ਤੇ ਜਿਹੜਾ ਕਿਤਾਬ ਘਰ ਬਣ ਰਿਹਾ। ਅਤੇ ਉਸ ਮੌਕੇ 'ਤੇ ਮੈਂ ਇੱਥੋਂ ਹੋਰ ਫੋਟੋ ਲੈਣ ਵਾਸਤੇ ਅਤੇ ਕੁਛ ਰਹਿੰਦੀ ਜਾਣਕਾਰੀ ਲੈਣ ਵਾਸਤੇ ਆਈ ਸੀ। ਜੇ ਮੈਂ ਇਸ ਪਿੰਡ ਦੀ ਗੱਲ ਕਰਾਂ ਤਾਂ ਪਿੰਡ ਬੜਾ ਮਹਾਨ ਪਿੰਡ ਆ। ਇਹ ਇੱਕ ਇਤਿਹਾਸਕ ਪਿੰਡ ਆ ਜਿੱਥੇ ਗਦਰ ਲਹਿਰ ਤੋਂ ਪਹਿਲਾਂ ਹੋਰ ਲਹਿਰਾਂ ਵੀ ਹੋਈਆਂ, ਕੂਕਾ ਲਹਿਰ ਵੀ ਹੋਈ ਅਤੇ ਗਦਰ ਲਹਿਰ ਦੇ ਤਿੰਨ ਇੱਥੇ ਗਦਰੀ ਬਾਬੇ, ਬਾਬਾ ਹਰਨਾਮ ਸਿੰਘ ਟੁੰਡੀ ਲਾਟ, ਬਾਬਾ ਸ਼ਿਵ ਸਿੰਘ ਜੀ ਹੋਏ, ਬਾਬਾ ਅਮਰ ਸਿੰਘ ਜੀ ਹੋਏ ਅਤੇ ਚੌਥੀ Bibi Gulab Kaur ਇਸ ਪਿੰਡ ਦੀ ਹੋ ਕੇ ਰਹਿ ਗਈ, ਕਿਉਂਕਿ ਉਸ ਨੇ ਅੰਤਮ ਸਾਹ ਇੱਥੇ ਲਏ ਅਤੇ ਇਸੇ ਸ਼ਮਸ਼ਾਨ ਘਾਟ 'ਚ ਉਸਦਾ ਸੰਸਕਾਰ ਹੋਇਆ। ਆਹ ਜਿਹੜਾ ਸਕੂਲ ਆ, ਇੱਥੇ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਪੜ੍ਹੇ ਨੇ। ਆਹ ਉਹਨਾਂ ਦੇ ਬਾਬਾ ਸ਼ਿਵ ਸਿੰਘ ਦੇ ਪੋਤਰੇ ਖੜ੍ਹੇ ਸਾਡੇ ਨਾਲ, ਇਹ ਵੀ ਇਸ ਸਕੂਲ ਦੇ ਪੜ੍ਹੇ ਨੇ। ਕਾਮਰੇਡ ਹਰਕਵਲ ਸਿੰਘ ਹੋਰੀ ਵੀ ਇਸੇ ਸਕੂਲ ਦੇ ਪੜ੍ਹੇ ਨੇ ਅਤੇ ਇੱਥੇ ਸਕੂਲ 'ਚ ਫਿਰ ਇਹਨਾਂ ਨੇ ਹੈਡਮਾਸਟਰ ਦੇ ਤੌਰ 'ਤੇ ਵੀ ਸੇਵਾ ਨਿਭਾਈ ਆ। ਕਾਮਰੇਡ ਗੁਰਮੇਲ ਸਿੰਘ ਹੋਣੀ, ਉਹ ਵੀ ਇਸੇ ਸਕੂਲ ਦੇ ਪੜ੍ਹੇ ਆ। ਕਾਮਰੇਡ ਹਰਕਵਲ ਸਿੰਘ ਹੋਣਾ ਦੇ ਵਿਦਿਆਰਥੀ ਹੋਣ ਦਾ ਉਹਨਾਂ ਨੂੰ ਮਾਣ ਪ੍ਰਾਪਤ ਆ। ਜਿੱਥੇ ਉਹਨਾਂ ਨੂੰ ਵਿਦਿਆਰਥੀ ਹੋਣ ਦਾ ਮਾਣ ਪ੍ਰਾਪਤ ਆ, ਉੱਥੇ ਕਾਮਰੇਡ ਜਰਨੈਲ ਸਿੰਘ ਅਤੇ ਕਾਮਰੇਡ ਹਰਕਵਲ ਸਿੰਘ ਹੋਰੀ ਹਮ ਜਮਾਤੀ ਰਹੇ ਆ। ਮੇਰੀ ਬੜੀ ਇਸ ਪਿੰਡ ਨਾਲ ਇਸ ਪਿੰਡ ਨਾਲ ਇਤਿਹਾਸਕ ਸਾਂਝ ਆ। ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਣਾ ਚਾਹੂੰਗੀ। ਜਦੋਂ ਗਦਰ ਲਹਿਰ ਥੋੜ੍ਹੀ ਆਪਣੇ ਨਿਗਾਰ ਥੱਲੇ ਜਾ ਰਹੀ ਸੀ ਅਤੇ ਉਦੋਂ ਬੱਬਰ ਅਕਾਲੀ ਲਹਿਰ ਦਾ ਬੜਾ ਚੜ੍ਹਾਅ ਸੀ। ਉਦੋਂ ਬੱਬਰਾਂ ਦਾ ਇਸ ਪਿੰਡ 'ਚ ਆਉਣ ਜਾਣ ਬਣਿਆ ਰਿਹਾ। ਉਹਦਾ ਸਬੂਤ ਸਾਡੇ ਕੋਲ ਇਹ ਆ ਕਿ ਜਦੋਂ ਬਾਬਿਆਂ ਨੂੰ ਮਿਲਣ ਆਉਂਦੇ ਸੀ ਅਤੇ ਬੀਬੀ ਗੁਲਾਬ ਕੌਰ ਦਾ ਵੀ ਉਹਨਾਂ ਨਾਲ ਮਿਲਾਪ ਹੁੰਦਾ ਸੀ। ਅਤੇ ਭਾਈ ਅਮਰ ਸਿੰਘ ਦਾ ਭਤੀਜਾ ਨਿਸ਼ਾਨ ਸਿੰਘ, ਉਹ ਜਿਹੜਾ ਸੀ ਉਹ ਗਦਰ ਲਹਿਰ ਦੇ ਪ੍ਰਭਾਵ ਹੇਠ ਹੋਇਆ ਅਤੇ ਆਦਮਪੁਰ ਜਿਹੜਾ ਬੰਬ ਬਲਾਸਟ, ਚਾਨਣ ਸਿੰਘ ਚਾਨਣ ਸਿੰਘ ਚੰਨਣ ਸਿੰਘ ਚਾਨਣ ਚਾਨਣ ਸਿੰਘ ਇਹਦੇ ਪ੍ਰਭਾਵ ਹੇਠ ਆ ਕੇ ਉਹ ਸ਼ਹੀਦ ਹੋਇਆ।
ਨਹੀਂ, ਚਾਨਣ ਸਿੰਘ, ਚਾਨਣ ਸਿੰਘ, ਚਾਨਣ ਸਿੰਘ। ਹਾਂ,
ਇਹ ਇਸ ਗੱਲ ਦਾ ਅਸਰ ਦੱਸਦਾ ਕਿ ਇੱਥੇ ਬੱਬਰ ਅਕਾਲੀ ਵੀ ਆਉਂਦੇ ਰਹੇ। ਵੱਡੀ ਗੱਲ ਮੈਨੂੰ ਇਸ ਗੱਲ ਦਾ ਜਿਹੜਾ ਪਿੰਡ ਦਾ ਸ਼ਮਸ਼ਾਨ ਘਾਟ ਆ ਨਾ, ਉਹਦੇ ਨਾਲ ਬੜੀ ਮੈਂ ਭਾਵੁਕ ਤੌਰ 'ਤੇ ਗੱਲ ਕਰਨੀ ਚਾਹੁੰਦੀ ਹਾਂ। ਜਿਹੜਾ ਪਿੰਡ ਆ, ਪਿੰਡ ਦੇ ਜਿਹੜੇ ਗਦਰੀ ਆ ਜਾਂ ਹੋਰ ਲਹਿਰਾਂ ਦੇ ਵੀ ਇੱਥੋਂ ਗਏ ਬਣੇ ਆ, ਉਹ ਵਿਦੇਸ਼ਾਂ 'ਚ ਗਏ ਆ। ਵਿਦੇਸ਼ਾਂ 'ਚ ਜਾ ਕੇ ਇਹ ਤਾਂ ਗਦਰ ਪਾਰਟੀ ਨਾਲ ਜੁੜ ਗਏ, ਦੂਜੇ ਹੋਰ ਪਾਰਟੀਆਂ ਨਾਲ ਜੁੜ ਗਏ, ਜਿਹੜੇ ਨਹੀਂ ਵੀ ਪਾਰਟੀਆਂ ਨਾਲ ਜੁੜੇ ਇੱਥੇ ਰਹਿ ਕੇ ਲਹਿਰਾਂ ਨਾਲ ਕੰਮ ਕਰਦੇ ਰਹੇ। ਅਖੀਰ ਉਹ ਜਿਸ ਦੇਸ਼ ਦੀ ਮਿੱਟੀ ਨੂੰ ਆਜ਼ਾਦ ਕਰਾਉਣ ਦੀ ਖਾਤਰ ਆਖਰੀ ਸਾਹਾਂ ਤੱਕ ਲੜਦੇ ਰਹੇ, ਆਖਰ ਆ ਕੇ ਇਸੇ ਮਿੱਟੀ ਦੇ ਵਿੱਚ ਸਮਾਏ ਆ। ਉਸ ਗੱਲ ਦਾ ਪ੍ਰਮਾਣ ਕੋਟਲਾ ਨੌ ਸਿੰਘ ਦਾ ਸ਼ਮਸ਼ਾਨ ਘਾਟ ਆ, ਜਿਹੜਾ ਸਾਰਿਆਂ ਨੂੰ ਆਪਣੀ ਬੁੱਕਲ 'ਚ ਲੈ ਕੇ ਇੱਕ ਲੰਬੇ ਇਤਿਹਾਸ ਨੂੰ ਸਾਂਭੀ ਬੈਠਾ ਹੈ। ਇਸ ਕਰਕੇ ਇਹ ਪਿੰਡ ਬਹੁਤ ਇਤਿਹਾਸਕ ਆ, ਇਹਦੀ ਬੜੀ ਵੱਡਮੁੱਲੀ ਦੇਣ ਆ। ਦੂਜੀ ਗੱਲ, ਇੱਕ ਜਿਹੜਾ ਬੀਬੀ ਗੁਲਾਬ ਕੌਰ ਨੂੰ ਇਸ ਪਿੰਡ ਨੇ ਪਨਾਹ ਦਿੱਤੀ ਆ, ਖਾਸ ਕਰਕੇ ਇਸ ਘਰ ਨੇ ਪਨਾਹ ਦਿੱਤੀ ਆ, ਇਹ ਵੀ ਬੜੀ ਇੱਕ ਇਤਿਹਾਸਕ ਘਟਨਾ ਹੈ, ਕਿਉਂਕਿ ਆਪਣੇ ਪਿੰਡ ਵਾਸੀਆਂ ਨੂੰ ਤਾਂ ਹਰ ਕੋਈ ਸੰਭਾਲਦਾ, ਇੱਕ ਗਦਰੀ ਨੂੰ ਪਨਾਹ ਦੇ ਕੇ ਖਤਰਾ ਮੁੱਲ ਸਹੇੜਨਾ ਉਹ ਬੜੀ ਵੱਡੀ ਗੱਲ ਆ। ਇਸ ਗੱਲ ਦੇ ਨਾਲ ਇਸ ਪਿੰਡ ਦਾ ਮਾਣ ਹੋਰ ਵੀ ਵੱਧ ਜਾਂਦਾ ਕਿ ਬੀਬੀ ਗੁਲਾਬ ਕੌਰ ਨੇ ਆਪਣੀਆਂ ਸਰਗਰਮੀਆਂ ਦਾ ਕੇਂਦਰ ਇਹਨੂੰ ਬਣਾਇਆ, ਔਰ ਇਹ ਨਹੀਂ ਕਿ ਉਹਨੇ ਕੇਂਦਰ ਬਣਾਇਆ ਅਤੇ ਇਹਨਾਂ ਨੇ ਸਹਿਯੋਗ ਨਹੀਂ ਦਿੱਤਾ, ਸਾਰੇ ਪਿੰਡ ਵਾਸੀਆਂ ਦਾ, ਪਰਿਵਾਰ ਦਾ ਪੂਰਾ ਸਹਿਯੋਗ ਰਿਹਾ ਇਹਨਾਂ ਦਾ।
ਹੁਣ ਤੁਸੀਂ ਕਿਤਾਬ ਛਾਪ ਰਹੇ ਹੋ ਬੀਬੀ ਗੁਲਾਬ ਕੌਰ ਤੇ, ਤੇ ਅੱਜ ਦੇ ਜਿਹੜੀਆਂ ਔਰਤਾਂ ਸੰਘਰਸ਼ ਕਰ ਰਹੀਆਂ ਜਾਂ ਪੰਜਾਬ ਜਾਂ ਭਾਰਤ ਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹੋ ਹੀ ਸੁਨੇਹਾ ਦੇਣਾ ਚਾਹੂੰਗੀ, ਜਦੋਂ ਬੀਬੀ ਗੁਲਾਬ ਕੌਰ ਦੀ ਸੌਵੀਂ ਬਰਸੀ ਆ ਰਹੀ ਆ, ਜਿਸ ਤਰ੍ਹਾਂ ਬੀਬੀ ਗੁਲਾਬ ਕੌਰ ਨੇ ਮਨਾ ਰਹੇ, ਨਹੀਂ ਚਲੋ ਇੱਥੇ ਤਾਂ ਮਨਾ ਲਈ ਆ, ਅਜੇ ਮਤਲਬ ਡੇਟ ਭਾਵੇਂ ਲੰਘ ਗਈ ਆ, ਅਜੇ ਬੜੇ ਥਾਈਂ ਹੋਰ ਮਨਾਉਣੀ ਜਾਂ ਮਨਾਈ ਜਾ ਰਹੀ ਆ, ਕੋਟਲਾ ਨੌ ਸਿੰਘ ਵਿਖੇ ਮਨਾਈ ਜਾ ਰਹੀ ਆ।
ਨਹੀਂ, ਮਨਾ ਹੋਰ ਮਨਾਤੀ ਹੈ।
ਇੱਥੇ ਮੈਨੂੰ ਲੱਗਦਾ ਵੀ ਔਰਤਾਂ ਲਈ ਇੱਕ ਖਾਸ ਸੁਨੇਹਾ ਹੈ। ਉਹ ਸੁਨੇਹਾ ਇਹ ਆ ਕਿ ਜਿਸ ਤਰ੍ਹਾਂ ਬੀਬੀ ਗੁਲਾਬ ਕੌਰ ਨੇ ਦੇਸ਼ ਦੀ ਆਜ਼ਾਦੀ ਲਈ ਆਪਣਾ ਸਾਰਾ ਜੀਵਨ ਅਰਪਣ ਕਰ ਦਿੱਤਾ, ਮੈਨੂੰ ਲੱਗਦਾ ਵੀ Bibi Gulab Kaur ਦੀ ਵੰਜਸ਼ ਦੀ ਕੋਈ ਕੁੜੀ ਇਸ ਤਰ੍ਹਾਂ ਦੀ ਅਜੇ ਉੱਠੇਗੀ ਜਿਹੜੀ ਇਸ ਤਰ੍ਹਾਂ ਕੰਮ ਕਰੇਗੀ। ਇਹ ਸਾਡੀ ਪ੍ਰੇਰਨਾ ਸਰੋਤ ਆ, ਸਿਰਫ ਔਰਤਾਂ ਦੀ ਪ੍ਰੇਰਨਾ ਸਰੋਤ ਨਹੀਂ, ਮੈਂ ਕਹਿੰਦੀ ਮਰਦਾਂ ਦੀ ਵੀ ਲਈ ਵੀ ਪ੍ਰੇਰਨਾ ਸਰੋਤ ਆ ਕਿ ਜਿਹਨਾਂ ਮਰਦਾਂ ਨੂੰ ਵਾਰ-ਵਾਰ ਵੰਗਾਰਿਆ। Bibi Gulab Kaur ਉਹ ਔਰਤ ਆ ਜਿਹੜੀ ਪਹਿਲਾਂ ਆਪਣੇ ਪਤੀ ਨੂੰ ਵੰਗਾਰ ਕੇ ਆਈ, ਜਾਰਾ ਦੇ ਵਿੱਚ ਸਮੁੰਦਰੀ ਜਹਾਜ਼ 'ਚ ਗਦਰੀਆਂ ਨੂੰ ਵੰਗਾਰਦੀ ਰਹੀ ਕਿ ਤੁਸੀਂ ਪਿੱਛੇ ਹਟੋਗੇ ਤਾਂ ਆਹ ਹੋ ਜਾਊਗਾ, ਇਹਦੇ ਸਾਡੇ ਕੋਲ ਪ੍ਰਮਾਣਿਕ ਸਬੂਤ ਆ। ਅਤੇ ਜਦੋਂ ਇੱਥੇ ਕੋਟਲਾ ਨੋਧ ਸਿੰਘ ਵੀ ਆਈ ਆ ਅਤੇ ਆਖਰੀ ਵੇਲੇ ਵੀ ਉਹ ਵੰਗਾਰਦੀ ਰਹੀ ਆ। ਉਹਨੇ ਹਕੂਮਤ ਦੇ ਜਿਹੜੇ ਪਿੱਠੂ ਸੀ, ਪਿੰਡ ਦੇ ਜੈਲਦਾਰ ਸੀ, ਉਹਨਾਂ ਦਾ ਚੈਲੰਜ ਕਬੂਲ ਕਰਕੇ ਅਤੇ ਆਪਣਾ ਰਾਹ ਪੱਧਰਾ ਕੀਤਾ ਸੀ। ਇਹ ਮੇਰੀ ਕਿਤਾਬ ਦੱਸੇਗੀ ਕਿ ਕਿਸ ਤਰ੍ਹਾਂ ਉਹਨਾਂ ਨੇ ਉਹਨੂੰ ਵੰਗਾਰਿਆ ਅਤੇ ਉਸ ਵੰਗਾਰ ਦਾ ਕਿਵੇਂ ਉਹਨੇ ਸਾਹਮਣਾ ਕੀਤਾ ਔਰ ਉਹਦੇ ਵਿੱਚ ਵੰਗਾਰ ਨੂੰ ਜਿਹੜਾ ਵੰਗਾਰ ਸਮਝ ਕੇ ਉਹ ਕਬੂਲ ਕੀਤਾ ਔਰ ਉਹਦੇ 'ਚ ਸਫਲ ਹੋਏ, ਝੁਕੀ ਨਹੀਂ। ਇੱਕ ਮੈਂ ਗੱਲ ਦੱਸਾਂਗੀ ਕਿ ਉਹਨੇ ਪਤੀ ਦੀ ਇੰਨੀ ਮੰਨੀ, ਉਹਨੇ ਗਦ ਜਿਹੜੀਆਂ ਹੈਗੀਆਂ ਹਕੂਮਤ ਦੀਆਂ ਜੇਲ੍ਹਾਂ ਉਹ 'ਚ ਤਸੀਹੇ ਕੱਟੇ, ਉਹਨੇ ਉੱਥੇ ਵੀ ਈਨ ਨਹੀਂ ਮੰਨੀ ਅਤੇ ਇੱਥੇ ਕਿਸੇ ਦੀ ਈਨ ਕੀ ਮੰਨਣੀ ਸੀ।
ਹੂੰ।
ਮੇਰਾ ਇੰਨਾ ਕੀ ਕਹਿਣਾ ਕਿ ਇਹ ਲੇਖਣ ਲਈ ਤੁਹਾਨੂੰ ਕਿਤਾਬ ਦੱਸੂਗੀ ਕਿ ਉਹ ਕਿਵੇਂ ਇਸ ਈਨ ਤੋਂ ਮੁਕਤ ਹੋ ਕੇ ਇੱਕ ਬਹਾਦਰ ਔਰਤ ਦਾ ਉਹਨੇ ਬਿੰਬ ਸਿਰਜਿਆ। ਅਤੇ ਇਸ ਕੰਮ ਦੇ ਨਾਲ ਜਿੱਥੇ ਮਰਦਾਂ ਦਾ ਨਾਂ ਹੀ ਆਉਂਦਾ, ਉੱਥੇ ਇੱਕ ਔਰਤ ਨੇ ਉਹਨਾਂ ਗਦਰੀਆਂ ਦੇ ਜਿਹੜੇ ਸ਼ਹੀਦ ਵੀ ਆ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀ ਕੀਤੀ ਆ, ਉਹਨਾਂ ਦੀ ਪਹਿਲੀ ਲਾਈਨ ਦੇ ਵਿੱਚ, ਉਹਨੂੰ ਕਤਾਰ ਦੇ ਵਿੱਚ ਪਹਿਲੀ ਦੇ ਵਿੱਚ ਹੋਣ ਦਾ ਮਾਣ ਹਾਸਲ ਹੈ।
ਅ, ਇਹ Dr. Raghbir Kaur ਤੇ ਇਹ ਕੋਟਲਾ ਨੋਧ ਸਿੰਘ ਦਾ ਸਕੂਲ ਜਿੱਥੋਂ ਦਾ ਇਤਿਹਾਸ ਦੇ ਬਾਰੇ ਉਹਨਾਂ ਨੇ ਦੱਸਿਆ ਹੈ ਤੇ ਇਹਦੀਆਂ ਹੋਰ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ।
ਦੀ ਲੋੜ ਪਈ, ਫਿਰ ਅਸੀਂ ਉਹ ਲਿਆ ਬਾਬੇ ਦਾ ਜਗ੍ਹਾ, ਉੱਥੇ ਤਿੰਨ ਕਮਰੇ ਬਣਾਏ ਪਹਿਲਾਂ।
ਅੱਛਾ ਜੀ, ਉਹ ਤੁਹਾਡੇ ਵਾਲੇ ਬਣੇ?
ਹਾਂ, ਮੈਂ ਬਣਾਏ ਆਪ।
ਅੱਛਾ ਜੀ।
ਉਹ ਲਿਖਿਆ ਉਹ 'ਚ, ਅਖਬਾਰਾਂ ਅਖਬੂਰਾਂ 'ਚ ਵੀ ਲਿਖਿਆ ਸੀ ਵੀ ਜਿਹੜਾ ਬ੍ਰਿਟਿਸ਼ ਮਿਸਤਰੀ ਸੀ ਇੱਕ, ਉਹਦਾ ਵੀ ਆ ਵੀ ਕੰਮ ਕਰਦੇ।
ਸਾਲ ਹੀ ਰਹੀ ਹੈ ਤੇ ਹਾਂ, ਅਖੀਰ ਮਨੀਲਾ ਤੋਂ ਆ ਕੇ ਰਹੀ ਇੱਥੇ ਆ, ਪੇਕੀ ਵੀ ਨਹੀਂ ਗਈ, ਸਹੁਰੇ ਵੀ ਨਹੀਂ ਗਈ, ਇੱਥੇ ਹੀ ਮਰੀ ਆ।
ਇਸ ਪਿੰਡ 'ਚ? ਇਸ ਪਿੰਡ 'ਚ? ਹਾਂ, ਇਸੇ ਪਿੰਡ 'ਚ।
ਉਹਨ ਹਾਂ, ਪਛਾਣਿਆ ਹੀ ਨਹੀਂ ਉਹਨੇ ਪੇਕੇ ਸਹੁਰਿਆਂ ਨੂੰ, ਥਾਂ ਹੀ ਨਹੀਂ ਫੜਾਈ, ਐਡਰੈਸ ਹੀ ਗਲਤ ਲਿਖਾ ਕੇ ਆਈ ਸੀ ਆਪਣਾ,
ਅੱਛਾ, ਮਤਲਬ ਜਾਣ ਕੇ।
ਜਾਣ ਕੇ ਕਿ ਮੇਰੇ ਪੇਕੇ ਸਹੁਰਿਆਂ ਨੂੰ ਕੋਈ ਪੁੱਛ ਪੜਤਾਲ ਨਾ ਹੋਵੇ ਤੇ ਉਹਨੂੰ ਐਵੇਂ ਪੁਲਿਸ ਘੜੀਸੀ ਫਿਰੂਗੀ।
ਅੱਛਾ, ਤੇ ਪੇਕੇ ਉਹਨਾਂ ਨੇ ਘਰਦਿਆਂ ਨੇ ਨਹੀਂ ਲੱਭਿਆ ਕਦੀ ਆ ਕੇ?
ਘਰਦਿਆਂ ਨੇ ਤਾਂ ਅਸਲ 'ਚ ਜਿਹੜੀ ਗੱਲ ਆ ਨਾ, ਔਨ the record ਨਹੀਂ ਅਸੀਂ ਕਹਿੰਦੇ, ਉਹ ਸਮਾਂ ਐਸਾ ਸੀ ਜਦੋਂ ਇੱਕ ਔਰਤ ਨੂੰ ਸੰਗਰਾਮਣ ਹੋਣਾ ਸਾਡਾ ਸਮਾਜ ਕਬੂਲ ਨਹੀਂ ਸੀ ਕਰਦਾ ਅਤੇ ਉਹ ਪੇਕਿਆਂ ਦੀ ਵੀ ਸਮਝਦੇ ਸੀ ਵੀ ਸਾਡੀ ਇੱਜ਼ਤ ਦਾ ਸਵਾਲ ਆ, ਸਹੁਰਿਆਂ ਨੂੰ ਵੀ ਉਹ ਪਤੀ ਨੂੰ ਛੱਡ ਕੇ ਆ ਗਈ ਸੀ ਅਤੇ ਇਸ ਕਰਕੇ ਪੇਕੇ ਸਹੁਰਿਆਂ ਨੇ ਵੀ ਨਹੀਂ ਪੁੱਛਿਆ ਅਤੇ Bibi Gulab Kaur ਨੇ ਵੀ ਨਹੀਂ ਪੁੱਛਿਆ।
ਹੂੰ ਹੂੰ।
ਇਹ ਆ ਵੀ ਵੱਡੀ ਗੱਲ, ਉਹਨੇ ਖਾਹਿਸ਼ ਵੀ ਨਹੀਂ ਪ੍ਰਗਟ ਕੀਤੀ ਵੀ ਮੈਂ ਮਿਲਾਂ।
ਇਹ ਇਹ ਕਿਹੜੇ ਅ, ਕਿਹੜੇ ਸਾਲ ਤੱਕ ਰਹੇ ਇੱਥੇ?
ਉੱਨੀ ਸੌ ਪੱਚੀ, ਉੱਨੀ ਸੌ ਪੱਚੀ ਤੱਕ ਅਤੇ ਹਾਂ, ਦੋ ਹਜ਼ਾਰ ਪੰਜ, ਉੱਨੀ ਸੌ ਪੰਦਰਾਂ 'ਚ ਆਈ ਹੈ, ਉੱਨੀ ਸੌ ਪੰਦਰਾਂ 'ਚ ਆਈ ਹੈ, ਹਾਂ, ਪੱਚੀ ਤੱਕ ਇੱਥੇ ਰਹੀ ਹੈ, ਦਸ ਸਾਲ ਦਾ ਸਮਾਂ।
ਉੱਨੀ ਸੌ ਪੱਚੀ ਇੱਥੇ ਰਹੇ। ਕਿਹੜੇ ਸੰਨ ਤੋਂ ਲੈ ਕੇ ਕਿਹੜੇ? ਉੱਨੀ ਸੌ ਪੰਦਰਾਂ ਚ ਆਏ ਤੇ ਉੱਨੀ ਸੌ ਪੱਚੀ ਤੱਕ ਇੱਥੇ ਰਹੇ। ਠੀਕ, ਦਸ ਸਾਲ ਦਾ। ਤੇ ਰੋਟੀ ਰੋਜੀ ਦਾ ਕਿੱਦਾਂ, ਉਹ ਪਾਰਟੀ ਦੇ ਕਰਕੇ ਕਿੱਦਾਂ?
ਰੋਟੀ ਇਹ ਪਰਿਵਾਰ ਦਿੰਦਾ ਸੀ, ਇਹ ਜਿਹੜਾ ਬਾਬਾ ਅਮਰ ਸਿੰਘ ਆ, ਜਿਨ੍ਹਾਂ ਦੇ ਘਰ ਰਹਿੰਦੀ ਸੀ, ਬਾਬਾ ਅਮਰ ਸਿੰਘ ਵਿਆਹੇ ਨਹੀਂ ਸੀ ਅਤੇ ਉਹਨਾਂ ਦਾ ਵੱਡਾ ਭਰਾ ਵਿਆਹਿਆ ਸੀ, ਭਰਾ ਦੀ ਤਾਂ ਡੈਥ ਹੋ ਗਈ ਸੀ, ਉਹਦੀ ਘਰਵਾਲੀ ਸੀ ਬੀਬੀ ਦਿਆਲੀ ਅਤੇ ਦੋ ਉਹਦੇ ਮੁੰਡੇ ਸੀ।
ਕਿਹੜਾ? ਹੂੰ। ਹੂੰ। ਹੂੰ।
ਉਹ ਪਰਿਵਾਰ ਦੇ ਤੌਰ 'ਤੇ ਘਰ 'ਚ ਰਹਿ ਰਹੇ ਸੀ, ਉਹਨੂੰ ਬੜਾ ਇੱਜ਼ਤ ਮਾਣ ਮਿਲਿਆ ਘਰ ਦੇ ਵਿੱਚ।
ਤੇ ਪਾਰਟੀ ਮੈਂਬਰ ਰਹੇ ਹੋ ਗਦਰ ਪਾਰਟੀ ਦੇ?
ਹਾਂ, ਉਹ ਉਹ ਵੀ ਅਮਰੀਕਾ ਤੋਂ ਹੀ ਆਏ ਸੀ।
ਸਰਗਰਮ। ਅੱਛਾ।
Bibi Gulab Kaur ਨਾਲ ਉਹ ਅਮਰੀਕਾ ਤੋਂ ਜਹਾਜ਼ ਆਇਆ ਸੀ।
ਅੱਛਾ।
ਬਾਬਾ ਅਮਰ ਸਿੰਘ, ਬਾਬਾ ਸ਼ਿਵ ਸਿੰਘ, ਉਹ ਦੋਨੇ ਅਮਰੀਕਾ ਤੋਂ ਆਏ ਸੀ, ਗਦਰ ਕਰਨ ਲਈ ਆਏ ਸੀ, ਵਾਪਸ ਆਏ ਸੀ।
ਜਿਹੜੇ ਗਦਰ ਕਰਨ ਦੇ ਲਈ ਵਿਦੇਸ਼ ਤੋਂ ਵਾਪਸ ਆਏ ਗਏ।
ਅਤੇ ਬਾਬਾ ਸ਼ਿਵ ਸਿੰਘ ਕੋਟਲਾ ਨੌਧ ਸਿੰਘ, ਇਹ ਉਹਨਾਂ ਦੇ ਨਾਲ ਨਹੀਂ ਸੀ ਆਏ, ਇਹ ਬਾਅਦ 'ਚ ਆਏ ਆ, ਕਿਉਂਕਿ ਉਹਨਾਂ ਦਿਨਾਂ 'ਚ ਬਾਬਾ ਜਵਾਲਾ ਸਿੰਘ ਦਾ ਜਿਹੜਾ ਫਾਰਮ ਸੀ ਅਮਰੀਕਾ ਦੇ ਵਿੱਚ, ਉੱਥੇ ਬੰਬ ਬਣਾਉਣਾ ਸਿੱਖਦੇ ਸੀ ਅਤੇ ਇਹਨਾਂ ਦੀ ਆ ਜਿਹੜੀ ਬਾਂਹ ਵਾ ਨਾ, ਉੱਥੇ ਬੰਬ ਬਣਾਉਂਦਿਆਂ ਬਰੂਦ ਨਾ ਉੱਡ ਗਏ ਸੀ, ਇਸ ਕਰਕੇ ਉਹਨਾਂ ਦਿਨਾਂ 'ਚ ਆ ਨਹੀਂ ਸੀ ਸਕੇ, ਬਾਅਦ 'ਚ ਆਏ ਆ।
ਹਾਂ। ਹੂੰ। ਅੱਛਾ। ਹੂੰ। ਹੂੰ। ਅੱਛਾ। ਠੀਕ ਹੈ।
ਅਤੇ ਬੜਾ ਵਧੀਆ ਅਤੇ ਚੰਗਾ ਇਤਿਹਾਸ ਆ।
ਤੇ ਬੀਬੀ ਗਦਰ ਜਿਹੜੇ ਗੁਲਾਬ ਕੌਰ ਉਹਨਾਂ ਦੀ ਐਕਟੀਵਿਟੀ ਕੀ ਰਹੀ ਹੈ ਜਦੋਂ ਦਸ ਸਾਲ ਇੱਥੇ ਰਹੇ ਆ ਤੇ ਕੀ ਕਰਦੇ ਰਹੇ?
ਜਦੋਂ ਬੀਬੀ ਦੀ ਐਕਟੀਵਿਟੀ ਇਹ ਰਹੀ ਆ, ਬੀਬੀ ਪਿੰਡਾਂ 'ਚ ਘੁੰਮ ਕੇ ਪ੍ਰਚਾਰ ਕਰਦੀ ਰਹੀ ਆ ਗਦਰ ਲਹਿਰ ਦਾ, ਲੋਕਾਂ ਨੂੰ ਕਹਿੰਦੀ ਰਹੀ ਆ ਵੀ ਗਦਰ ਲਹਿਰ ਦੇਸ਼ ਨੂੰ ਆਜ਼ਾਦ ਕਰਾਉਣ ਲਈ ਉੱਠੀ ਆ, ਇਹ 'ਚ ਸ਼ਾਮਲ ਹੋਵੋ, ਆਪਣੇ ਜਿਹੜੇ ਬੱਚੇ ਆ ਉਹ ਫੌਜ 'ਚ ਭਰਤੀ ਨਾ ਕਰਾਓ।
ਹੂੰ। ਹੂੰ।
ਫੌਜ ਉਦੋਂ ਗੋਰਿਆਂ ਦੀ ਸੀ ਨਾ, ਵੀ ਉਹਦੇ ਵਿੱਚ ਸ਼ਾਮਲ ਨਾ ਹੋਵੋ, ਇਹਦਾ ਬਾਈਕਾਟ ਕਰੋ ਅਤੇ ਤੁਸੀਂ ਗਦਰ ਲਹਿਰ 'ਚ ਸ਼ਾਮਲ ਹੋਵੋ ਤਾਂ ਆਪਾਂ ਦੇਸ਼ ਨੂੰ ਆਜ਼ਾਦ ਕਰਾਈਏ।
ਹੂੰ। ਹੂੰ। ਕੋਈ ਐਕਸ਼ਨ ਕੋਈ ਇੱਦਾਂ ਦੇ ਖਾਸ ਜਿਹਦੇ 'ਚ ਇਨਵੋਲਵਮੈਂਟ ਰਹੀ ਇਹਨਾਂ ਦੀ?
ਉਹਦਾ ਐਕਸ਼ਨ, ਖਾਸ ਐਕਸ਼ਨ ਉਹਦੇ ਇਹ ਰਹੇ ਆ ਵੀ ਜਦੋਂ ਲਾਹੌਰ ਪਾਰਟੀ ਦਾ ਦਫ਼ਤਰ ਬਣਿਆ ਅਤੇ ਉਹ ਬੀਬੀ ਜਿਹੜੀ ਸੀ ਉੱਥੇ ਚਰਖਾ ਡਾਹ ਕੇ ਬਾਹਰ ਕੱਤਦੀ ਸੀ ਅਤੇ ਗੁਪਤ ਸੁਨੇਹੇ ਗਦਰੀਆਂ ਦੇ ਇੱਕ ਦੂਜਿਆਂ ਤੱਕ ਪਹੁੰਚਾਉਂਦੀ ਸੀ।
ਹੂੰ।
ਕੋਈ ਵੀ ਗਦਰਾ ਗਦਰੀ ਜਿਹੜਾ ਸੀ ਬੀਬੀ ਨੂੰ ਪੁੱਛੇ ਤੋਂ ਬਿਨਾਂ ਅੰਦਰ ਨਹੀਂ ਸੀ ਜਾ ਸਕਦਾ, ਕਿਉਂਕਿ ਉਹਦੇ ਕੋਲ ਸਾਰੀ ਸੂਹ ਹੁੰਦੀ ਸੀ। ਫਿਰ ਉਹਨੇ ਇਕੱਲਾ ਉਹ ਚਰਖਾ ਕੱਤ ਕੇ ਨਹੀਂ ਕੀਤਾ, ਉੱਥੇ ਗਦਰ ਅਖਬਾਰ ਦਾ ਜਿਹੜਾ ਪਰਚੇ ਛਪਦੇ ਸੀ ਨਾ, ਗਦਰ ਸੰਦੇਸ਼ਾ ਅਤੇ ਗ ਦੂਜੀਆਂ, ਉਹਨਾਂ ਦੀ ਉਹ ਰਾਖੀ ਵੀ ਕਰਦੀ ਸੀ, ਪ੍ਰੈਸ ਸੀ।
ਹੂੰ। ਅੱਛਾ।
ਫਿਰ ਨਾਲ ਉਹ ਸੁਨੇਹੇ ਦਿੰਦੀ ਸੀ, ਪ੍ਰ ਪ੍ਰੈਸ ਸੀ, ਗਦਰੀ ਝੰਡੇ ਬਣਾਉਂਦੀ ਸੀ, ਉੱਥੇ ਮਸ਼ੀਨ ਰੱਖੀ ਸੀ, ਰਾਤ ਨੂੰ ਗਦਰੀ ਝੰਡੇ ਸੀਂਦੀ ਸੀ। ਫਿਰ ਪਿੰਡਾਂ ਦੇ ਵਿੱਚ ਉਹ ਸੁਨੇਹੇ ਦਿੰਦੀ ਸੀ, ਘੁੰਮ ਘੁੰਮ ਕੇ ਸੁਨਾਏ ਸੁਨੇਹੇ ਦਿੰਦੀ ਸੀ। ਫਿਰ ਇੱਥੇ ਜਦੋਂ ਉੱਥੇ ਲਾਹੌਰ 'ਚ ਤਾਂ ਇਹ ਕੰਮ ਕੀਤੇ ਹੀ ਆ ਉਹਨੇ, ਜਿਹੜੇ ਆ ਉੱਥੇ ਅੰਮ੍ਰਿਤਸਰ ਅਤੇ ਲਾਹੌਰ ਦੇ ਵਿੱਚ। ਅਤੇ ਜਦੋਂ ਪਹਿਲਾਂ ਆਈ ਆ, ਆਉਂਦੀ ਇੱਥੋਂ ਬਾਬਾ ਹਰਨਾਮ ਸਿੰਘ ਟੁੰਡੀ ਲਾਟ ਦੇ ਨਾਲ ਸੰਘਵਾਲ ਪਿੰਡ 'ਚ ਗਈ ਆ। ਸੰਘਵਾਲ ਪਿੰਡ 'ਚ ਬੜੀ ਵੱਡੀ ਮੀਟਿੰਗ ਹੋਈ ਆ ਅਤੇ ਪੁਲਿਸ ਦੇ ਟਾਊਟ ਨੇ ਉਹਨਾਂ ਨੂੰ ਫੜਾਉਣ ਦਾ ਯਤਨ ਕੀਤਾ ਅਤੇ ਇੱਕ ਬੜਾ ਹੀ ਮਤਲਬ ਹਮਦਰਦ ਬੰਦਾ ਸੀ, ਉਹਦਾ ਮੈਂ ਜ਼ਿਕਰ ਵੀ ਕੀਤਾ, ਉਹਨੇ ਆ ਕੇ ਦੱਸ ਦਿੱਤਾ ਵੀ ਇਹਨਾਂ ਨੂੰ ਬੀਬੀ ਗੁਲਾਬ ਕੌਰ ਕੋਟਲਾ ਨੌਧ ਸਿੰਘ। ਜਦੋਂ ਦੱਸਿਆ ਤਾਂ ਬੀਬੀ ਕੌਰ ਵੀ ਉਸ, ਗੁਲਾਬ ਕੌਰ ਵੀ ਉਸ ਮੀਟਿੰਗ 'ਚ ਸ਼ਾਮਲ ਸੀ ਅਤੇ ਬੀਬੀ ਗੁਲਾਬ ਕੌਰ ਨੇ ਗਦਰੀ ਤੇ ਭੱਜ ਗਏ ਪੁਲਿਸ ਤੋਂ ਲੁਕਣ ਲਈ ਅਤੇ ਪਿੱਛੇ ਸਮਾਨ ਰਹਿ ਗਿਆ ਉਹਨਾਂ ਦਾ, ਸਾਹਿਤ ਵੀ ਅਤੇ ਅਸਲਾ ਵੀ।
ਹੂੰ।
ਬੀਬੀ ਗੁਲਾਬ ਕੌਰ ਨੇ ਸਾਰਾ ਸਮਾਨ ਟੋਕਰੀ 'ਚ ਪਾਇਆ, ਸਿਰ 'ਤੇ ਰੱਖਿਆ ਅਤੇ ਜਿੱਦਾਂ ਭੱਤਾ ਲੈ ਕੇ ਜਾਈਦਾ, ਪੁਲਿਸ ਦੇ ਕੋਲੋਂ ਦੀ ਲੰਘ ਗਈ, ਪੁਲਿਸ ਨੂੰ ਸ਼ੱਕ ਵੀ ਨਹੀਂ ਪੈਣ ਦਿੱਤਾ ਅਤੇ ਉਹਨੇ ਸਾਰੇ ਗਦਰੀ ਗ੍ਰਿਫਤਾਰ ਹੋਣ ਤੋਂ ਬਚਾ ਲਏ ਸੀ।
ਬਚਾ ਲਏ। ਹੂੰ।
ਬੀਬੀ ਦਾ ਬਹੁਤ ਵੱਡਾ ਯੋਗਦਾਨ ਆ। ਬੀਬੀ ਨੇ ਇਹੋ ਜਿਹੀਆਂ ਗੁਪਤ ਸਰਗਰਮੀਆਂ ਕੀਤੀਆਂ ਜਿਨ੍ਹਾਂ ਦਾ ਜ਼ਿਕਰ ਹੀ ਨਹੀਂ ਆਉਂਦਾ।
ਉਹ ਮੈਂ ਆਪਣੀ ਕਿਤਾਬ 'ਚ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਸਰਗਰਮੀਆਂ ਦਾ ਜ਼ਿਕਰ ਕਰਾਂ ਜੋ ਬੀਬੀ ਕਰਦੀ ਰਹੀ ਹੈ।
ਹੂੰ।
ਇੱਕ ਮੈਨੂੰ ਲੱਗਦਾ ਵੀ ਸ਼ਾਇਦ ਮਰਦ ਵੀ ਇਹ ਇੰਨਾ ਕੰਮ ਨਾ ਕਰ ਸਕਦੇ ਜਿਹੜਾ ਉਸਨੇ ਇੱਕ ਔਰਤ ਹੋ ਕੇ ਇਹ ਕੰਮ ਕੀਤਾ। ਇਹ ਬਹੁਤ ਮਹਾਨ ਕੰਮ ਆ। ਉਹਦਾ ਨਾਂ ਇਤਿਹਾਸ 'ਚ ਓਨਾ ਉੱਭਰ ਕੇ ਨਹੀਂ ਆਉਂਦਾ ਜਿੰਨਾ ਆਉਣਾ ਚਾਹੀਦਾ ਹੈ।
ਮਤਲਬ ਇਹ ਹੈ ਬੀਬੀ ਗੁਲਾਬ ਕੌਰ ਇੱਥੋਂ ਵਿਦੇਸ਼ ਮਨੀਲਾ 'ਚ ਵੀ ਗਏ, ਮਾਲਵੇ ਤੋਂ ਨਿਕਲ ਕੇ ਲਾਹੌਰ ਵੀ ਗਏ ਤੇ ਹੁਸ਼ਿਆਰਪੁਰ 'ਚ ਵੀ ਰਹੇ, ਅੰਮ੍ਰਿਤਸਰ।
ਅੰਮ੍ਰਿਤਸਰ ਵੀ ਗਏ, ਹੁਸ਼ਿ- ਇੱਥੇ ਹੁਸ਼ਿਆਰਪੁਰ ਦੇ ਪਿੰਡਾਂ 'ਚ, ਇਕੱਲਾ ਇੱਥੇ ਨਹੀਂ, ਜਦੋਂ ਸੰਘਵਾਲ ਤੋਂ ਸੀ ਉਹਨੂੰ ਪਿੰਡਾਂ 'ਚ ਜਿੱਥੇ ਜਿੱਥੇ ਗਈ ਆ, ਉਹ ਮੈਂ ਕਹੂੰਗੀ ਕਾਲਾ ਸੰਘਿਆ, ਰਮੀਂਦੀ, ਹਾਂਜੀ, ਪੂਰੇ ਪੰਜਾਬ 'ਚ ਉਹਦੀਆਂ ਸਰਗਰਮੀਆਂ ਰਹੀਆਂ ਨੇ।
ਮਤਲਬ ਸਰਗਰਮੀ ਲਗਭਗ ਪੂਰੇ ਪੰਜਾਬ 'ਚ ਕਈ ਜਗ੍ਹਾ 'ਤੇ ਰਹੀ ਰਹੀ।
ਹਾਂਜੀ।